ਕੀ ਹੁਣ ਅਮਨ ਸੂਦ ਸਿੱਖਾਂ ਨੂੰ ਦੱਸੂਗਾ ਕਿ ਸੰਤਾਂ ਦੇ ਝੰਡੇ ਲਾਉਣੇ ਜਾਂ ਨਹੀਂ ਲਾਉਣੇ? ਨਾਂ ਰੱਖਿਆ ਘਰਦਿਆਂ ਨੇ ਅਮਨ ਤੇ ਕੰਮ ਕਰਦਾ ਅੱਗ ਲਾਉਣ ਦੇ। ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਆ, ਇਹ ਸਾਰੀ ਅੱਗ ਇਸ ਬੰਦੇ ਦੀ ਲਾਈ ਹੋਈ ਆ, ਜਿਹੜੇ ਸੰਤਾਂ ਦੇ ਝੰਡਿਆਂ ਨੂੰ ਅੱਜ ਪੈਰਾਂ ਦੇ ਵਿੱਚ ਰੋਲਿਆ ਜਾ ਰਿਹਾ ਆ। ਇਹਨੂੰ ਇਹ ਨਹੀਂ ਪਤਾ ਕਿ ਇਹੀ ਅੱਗ ਪਹਿਲਾਂ ਇੰਦਰਾ ਗਾਂਧੀ ਲਾ ਚੁੱਕੀ ਆ ਤੇ ਉਹਦੇ ਭਾਂਬੜ ਕਿੱਥੇ ਤੱਕ ਪਹੁੰਚੇ ਸੀ। ਅੱਡੀਆਂ ਤੋਂ ਲੈ ਕੇ ਸਿਰ ਤੱਕ ਇਹ ਦੇਸ਼ ਸੜ ਕੇ ਸਵਾਹ ਹੋ ਗਿਆ ਸੀ। ਜਿਸ ਤਰ੍ਹਾਂ ਦੁੱਧ ਦੇ ਵਿੱਚੋਂ ਪਾਣੀ ਨਹੀਂ ਅਲੱਗ ਕੀਤਾ ਜਾ ਸਕਦਾ, ਇਸੇ ਤਰ੍ਹਾਂ ਹਿੰਦੂ ਤੇ ਸਿੱਖਾਂ ਦਾ ਪਿਆਰ ਵਾ ਤੇ ਦੁੱਧ ਨੂੰ ਤਿੰਨ ਚਾਰ ਜਗ੍ਹਾ ਤੇ ਕਸ਼ਟ ਸਹਿਣਾ ਪੈਂਦਾ ਆ, ਤਾਂ ਉਸ ਤੋਂ ਘਿਓ ਤਿਆਰ ਹੁੰਦਾ ਆ। ਇਹ ਜਿਹੜੇ ਸਿੱਖ ਵਾ, ਇਹ ਘਿਓ ਦੀ ਤਰ੍ਹਾਂ ਆ। ਸਿੱਖਾਂ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਇਸ ਦੇਸ਼ ਦਾ ਇਤਿਹਾਸ ਪੜ੍ਹ ਕੇ ਦੇਖ ਲਓ, ਸਿੱਖਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਇਸ ਦੇਸ਼ ਲਈ ਦਿੱਤੀਆਂ। ਅੱਜ ਵੀ ਸਿੱਖ ਹਿੱਕ ਤਾਣ ਕੇ ਦੋਨਾਂ ਬਾਰਡਰਾਂ ਤੇ ਖੜੇ ਆ। ਦੁਸ਼ਮਣ ਦੀ ਹਿੰਮਤ ਨਹੀਂ ਪੈਂਦੀ ਕਿ ਇਸ ਦੇਸ਼ ਵੱਲ ਨੂੰ ਅੱਖ ਚੱਕ ਕੇ ਵੀ ਦੇਖ ਲਵੇ। ਜਿਹੜੇ ਕਹਿੰਦੇ ਆ ਕਿ ਜੇ ਸਿੱਖ ਇੰਨੇ ਬਹਾਦਰ ਆ ਤੇ ਆਪਣੇ ਪਾਕਿਸਤਾਨ ਵਾਲੇ ਗੁਰਦੁਆਰਿਆਂ ਤੇ ਕਬਜ਼ਾ ਕਰਕੇ ਦਿਖਾ ਲੈਣ। ਸਿਰਫ ਇੱਕ ਘੰਟਾ ਸਿੱਖ ਰੈਜੀਮੈਂਟ ਨੂੰ ਹੁਕਮ ਦੇ ਦਿਓ, ਇੱਕ ਘੰਟੇ ਦੇ ਵਿੱਚ ਗੁਰਦੁਆਰੇ ਤਾਂ ਕੀ, ਪੂਰੇ ਪਾਕਿਸਤਾਨ ਤੇ ਸਿੱਖ ਰੈਜੀਮੈਂਟ ਕਬਜ਼ਾ ਕਰ ਲਊਗੀ। ਮੂਰਖੋ, ਤੁਸੀਂ ਆਪਸ ਵਿੱਚ ਲੜਦੇ ਰਹਿਣਾ ਆ। ਅਮਰੀਕਾ ਦੇਸ਼ ਵਰਗੇ ਸਮਝ ਚੁੱਕੇ ਆ। ਸੌ ਡੇਢ ਸੌ ਸਾਲ ਪਹਿਲਾਂ ਅਮਰੀਕਾ ਕੋਲ ਕੀ ਹੁੰਦਾ ਸੀ? ਦੁਨੀਆ ਦੇ ਵਿੱਚ ਨਾਂ ਨਿਸ਼ਾਨ ਨਹੀਂ ਸੀ ਅਮਰੀਕਾ ਦਾ। ਉਹਨਾਂ ਤੁਹਾਡਾ ਘਿਓ ਚੋਰੀ ਕੀਤਾ, ਉਹਨੇ ਤੁਹਾਡੇ ਵੇਦ ਗ੍ਰੰਥ ਕਾਪੀ ਕਰ ਕਰਕੇ ਅੱਜ ਅਮਰੀਕਾ ਪੂਰੀ ਦੁਨੀਆ ਦਾ ਸਰਪੰਚ ਬਣ ਕੇ ਬੈਠਾ ਆ ਤੇ ਉਹ ਅੱਜ ਵੀ ਤੁਹਾਡਾ ਘਿਓ ਚੋਰੀ ਕਰਦਾ ਆ। ਉਹਨੂੰ ਪਤਾ ਆ, ਪਹਿਲੇ ਵਰਲਡ ਯੁੱਧ ਦੇ ਵਿੱਚ ਤੇ ਦੂਜੇ ਵਰਲਡ ਯੁੱਧ ਦੇ ਵਿੱਚ ਜੇ ਸਭ ਤੋਂ ਜ਼ਿਆਦਾ ਕੁਰਬਾਨੀਆਂ ਤਾਂ ਸਿੱਖਾਂ ਦੀਆਂ ਕੁਰਬਾਨੀਆਂ ਸੀ। ਬੇਸ਼ੱਕ ਸਿੱਖ ਇਸ ਧਰਤੀ ਤੇ ਛੇ ਤੋਂ ਸੱਤ ਪਰਸੈਂਟ ਆ, ਪਰ ਕੁਰਬਾਨੀਆਂ ਸਿੱਖਾਂ ਦੀਆਂ ਸਭ ਤੋਂ ਜ਼ਿਆਦਾ ਸੀ ਤੇ ਉਹ ਅੱਜ ਵੀ ਤੁਹਾਡਾ ਘਿਓ ਚੋਰੀ ਕਰਕੇ ਲਿਜਾ ਰਿਹਾ ਆ। ਉਹਨੇ ਆਪਣੇ ਦੇਸ਼ ਦੇ ਵਿੱਚ ਸਿੱਖ ਰੈਜੀਮੈਂਟ ਤਿਆਰ ਕਰ ਲਈ ਆ। ਉਹ ਮੂਰਖੋ, ਹੁਣ ਤਾਂ ਪਾਕਿਸਤਾਨ ਵੀ ਸਮਝ ਚੁੱਕਾ ਆ, ਉਹਨੇ ਵੀ ਸਿੱਖ ਰੈਜੀਮੈਂਟ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਆ। ਪਾਕਿਸਤਾਨ ਇੰਨੀ ਗੱਲ ਸਮਝ ਚੁੱਕਾ, ਜੇ ਲੋਹੇ ਨੂੰ ਕੱਟਣਾ ਤਾਂ ਸਾਨੂੰ ਲੋਹਾ ਹੀ ਬਣਾਉਣਾ ਪੈਣਾ ਅੱਗੇ, ਲੱਕੜੀ ਨਹੀਂ ਲੋਹੇ ਨੂੰ ਕੱਟ ਸਕਦੀ। ਤੁਹਾਨੂੰ ਪਰ ਸਮਝ ਨਹੀਂ ਆਉਣੀ, ਤੁਸੀਂ ਆਪਣੇ ਦੇਸ਼ ਦੇ ਵਿੱਚੋਂ ਘਿਓ ਨੂੰ ਖਾਲੀ ਕਰ ਦੇਣਾ ਆ। ਜਦੋਂ ਘਿਓ ਖਤਮ ਹੋ ਗਿਆ ਤਾਂ ਫਿਰ ਤੁਸੀਂ ਸਿਰ ਤੇ ਹੱਥ ਮਾਰਨੇ ਆ ਵੀ ਆਹ ਅਸੀਂ ਕੀ ਕਰ ਬੈਠੇ ਆ। ਮੈਂ ਉਹਨਾਂ ਪੰਜਾਬੀ ਨੌਜਵਾਨਾਂ ਨੂੰ ਵੀ ਕਹਿਣਾ ਚਾਹੁੰਦਾ ਆ, ਜੇ ਤੁਹਾਡੇ ਵਿੱਚ ਇੰਨੀ ਕੁ ਜੁਰਤ ਵਾ ਆਪਣੀ ਜਾਨ ਦੇਣ ਦੀ, ਫਿਰ ਸੰਤਾਂ ਦੇ ਜਿਹੜੇ ਝੰਡੇ ਆ ਲਾਇਆ ਕਰੋ ਮੋਟਰਸਾਈਕਲਾਂ ਤੇ, ਆਪਣੀਆਂ ਗੱਡੀਆਂ ਤੇ। ਇਸ ਤਰ੍ਹਾਂ ਸੰਤਾਂ ਦੇ ਝੰਡਿਆਂ ਨੂੰ ਪੈਰਾਂ ਦੇ ਵਿੱਚ ਨਾ ਰੋਲੋ, ਨਾ ਰੋਲਣ ਦਿਓ। ਇੰਨੀ ਕੁ ਜੁਰਤ ਰੱਖੋ ਜੇ ਲਾਉਣੇ ਆ ਤਾਂ। ਜਿਸ ਤਰ੍ਹਾਂ ਸਾਡੇ ਲਈ ਬੰਦਾ ਸਿੰਘ ਬਹਾਦਰ ਸੀ, ਬਾਬਾ ਦੀਪ ਸਿੰਘ ਸੀ, ਉਸੇ ਤਰ੍ਹਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸਾਡੇ ਲਈ ਸੀ। ਸੰਤਾਂ ਨੇ ਹਮੇਸ਼ਾ ਆਪਣੇ ਹੱਕਾਂ ਦੀ ਗੱਲ ਕੀਤੀ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਆ। ਜਿਹੜੇ ਕਹਿੰਦੇ ਆ ਕਿ ਸੰਤ ਅੱਤਵਾਦੀ ਆ, ਉਹ ਇੱਕ ਵੀ ਪਰਚਾ ਉਹਨਾਂ ਤੇ ਦਿਖਾਲ ਦੇਣ ਜਿਹੜਾ ਉਹਨਾਂ ਦੇ ਉੱਪਰ ਦੇਸ਼ ਧਰੋਹੀ ਦਾ ਦਰਜ ਹੋਇਆ ਹੋਵੇ। ਕੀ ਉਸ ਟਾਈਮ ਤੇ ਸਾਡੇ ਦੇਸ਼ ਦੇ ਵਿੱਚ ਕਾਨੂੰਨ ਨਹੀਂ ਸੀ ਹੈਗਾ?
ਜਿਹੜੇ ਉਹਨਾਂ ਨੂੰ ਅੱਜ ਅੱਤਵਾਦੀ ਤੇ ਵੱਖਵਾਦੀ ਸੱਦਦੇ ਆ। ਤੇ ਦੋਸਤੋ, ਜੇ ਝੰਡਾ ਲਾਉਣਾ ਕਿ ਇੰਨੀ ਕੁ ਜੁਰਤ ਰੱਖੋ, ਸੰਤਾਂ ਦੀ ਤਸਵੀਰ ਤੇ ਸੰਤਾਂ ਦੇ ਝੰਡਿਆਂ ਨੂੰ ਇਦਾਂ ਪੈਰਾਂ ਦੇ ਵਿੱਚ ਰੋਲ ਨਾ ਦਿਓ। ਇੰਨੀ ਕੁ ਜੁਰਤ ਰੱਖੋ, ਫਿਰ ਝੰਡਾ ਲਾਓ ਆਪਣੇ ਮੋਟਰਸਾਈਕਲਾਂ ਤੇ। ਉਹਨਾਂ ਨੇ ਸਾਡੇ ਲਈ ਆਪਣਾ ਆਪਾ ਵਾਰ ਦਿੱਤਾ, ਇਸ ਪੰਜਾਬ ਲਈ, ਇਸ ਦੇਸ਼ ਲਈ ਆਪਣਾ ਆਪਾ ਵਾਰ ਦਿੱਤਾ ਸੀ ਉਹਨਾਂ ਨੇ। ਤੇ ਬਾਕੀ ਦੋਸਤੋ, ਇਹ ਮੇਰੇ ਆਪਣੇ ਵਿਚਾਰ ਸੀ, ਤੁਸੀਂ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਰੱਖਣੇ ਆ। ਤੇ ਜੇ ਮੇਰੀਆਂ ਗੱਲਾਂ ਵਧੀਆ ਲੱਗੀਆਂ ਤਾਂ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦਿਓ। ਫਿਰ ਮੈਂ ਤੁਹਾਨੂੰ ਮਿਲੂੰਗਾ ਅਗਲੀ ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇ ਵਿੱਚ।